ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ Jaggi khai ਵਾਲਾ। ਇਸ ਟਾਈਮ Europe union Hungary ਦੇ ਵਿੱਚ ਹਾਂ। ਤੇ ਇਹ ਤੁਸੀਂ ਯੂਰਪ ਦੇ ਗਰਾਊਂਡ ਦੇਖ ਸਕਦੇ ਹੋ, ਇਹੋ ਜਿਹੇ ਗਰਾਊਂਡ ਹੁੰਦੇ ਆ ਫੁੱਟਬਾਲ ਖੇਡਣ ਵਾਲਿਆਂ ਦੇ। ਤੇ ਹਨਾ, ਇਹੋ ਜਿਹੇ ਸੋਹਣੇ ਗਰਾਊਂਡ ਬਣਾਉਂਦੇ ਆ ਇਹ, ਜਿਹਦੇ ਨਾਲ ਮਤਲਬ ਇਹਨਾਂ ਦੀ ਪਨੀਰੀ ਤਿਆਰ ਹੁੰਦੀ ਹੈ ਫੁੱਟਬਾਲ ਲਈ, ਗੇਮਾਂ ਲਈ। ਤੇ ਆਹ ਦੇਖੋ ਵੀ ਬੈਂਚ ਪਏ ਆ, ਆਪਣਾ ਇੱਧਰਲੀ ਸਾਈਡ ਸੀ, ਉਹ ਦੂਸਰੇ ਸਾਈਡ ਉਹਦੇ ਟਾਈਮਿੰਗ ਵਾਲਾ ਲੱਗਿਆ ਹੋਇਆ। ਤੇ ਇੰਨੇ ਸੋਹਣੇ ਗਰਾਊਂਡ ਹੁੰਦੇ ਆ, ਇੱਥੇ ਆ ਕੇ ਰੋਨਾਲਡੋ ਵਰਗੇ ਬਣਦੇ ਆ। ਆਪਾਂ ਆਪਣੇ ਜਵਾਕ ਆ ਜਿਹੜੇ ਆਪਣੇ, ਇਹ ਪਿੰਡ ਦਾ ਗਰਾਊਂਡ ਆ, ਤੁਸੀਂ ਦੇਖ ਸਕਦੇ ਹੋ ਵੀ ਆਹ ਸਟੇਜ ਲੱਗੀ ਹੋਈ ਆ ਇਧਰਲੀ ਸਾਈਡ। ਇਹ ਇੱਕ ਪਿੰਡ ਦਾ ਗਰਾਊਂਡ ਆ। ਪਿੰਡ ਦੇ ਵਿੱਚ ਤੁਸੀਂ ਇਹ ਸਹੂਲਤ ਦੇ ਸਕਦੇ ਹੋ ਜੀ। ਆਪਾਂ ਹਜੇ ਸਹੂਲਤ ਤੋਂ ਵਾਂਝੇ ਕਿਉਂ ਆ? ਬਸ ਆਹ ਤੁਸੀਂ ਦੇਖ ਸਕਦੇ ਹੋ ਵੀ ਆਹ ਸਟੇਜ ਆ, ਆਹ ਗਰਾਊਂਡ ਲੱਗਿਆ ਹੋਇਆ ਪਰਲੇ ਪਾਸੇ ਬਣਿਆ ਹੋਇਆ, ਠੀਕ ਹੈ। ਆਹ ਗਰਾਊਂਡ 'ਚ ਖੇਡੀ ਜਾਂਦੇ ਆ, ਟੌਪ ਕਲਾਸ ਗਰਾਊਂਡ ਆ ਇੱਥੇ। ਤੇ ਦੇਖੋ ਵੀ ਕੰਸਟਰਕਸ਼ਨ ਦਾ ਕੰਮ ਚੱਲੀ ਜਾਂਦਾ। ਆਹ ਲਾਈਟਾਂ ਦੇਖੋ, ਹਾਈਲਾਈਟ, ਹਾਈਟੈਕ ਲਾਈਟਾਂ ਦਾ ਪ੍ਰਬੰਧ ਕੀਤਾ ਗਿਆ, ਹਜੇ ਕੰਮ ਚੱਲ ਰਿਹਾ, ਠੀਕ ਹੈ। ਤੇ ਜਵਾਕਾਂ ਲਈ ਇਹਨਾਂ ਨੇ ਬਹੁਤ ਖਾਸ ਖਾਸ ਪ੍ਰਬੰਧ ਕੀਤੇ ਹੋਏ ਆ। ਤੇ ਆਪਾਂ ਇੱਧਰ ਨੂੰ ਜਾ ਰਹੇ ਆ। ਤੇ ਇੰਟਰਨੈਸ਼ਨਲ ਪੱਧਰ ਦਾ ਗਰਾਊਂਡ ਬਣਾਇਆ ਇਹਨਾਂ ਨੇ। ਨਾਲੇ ਬਹੁਤਾ ਸਾਡੇ ਆਉਣ ਤੋਂ ਪਹਿਲਾਂ ਇਹ ਬਹੁਤਾ ਪਿੰਡ ਡਿਵੈਲਪ ਨਹੀਂ ਸੀਗਾ। ਤੇ ਅੱਜ ਇਹ ਬਹੁਤ ਡਿਵੈਲਪ ਹੋ ਗਿਆ। ਤੁਸੀਂ ਦੇਖੋ ਵੀ ਇੱਥੇ ਟਰੈਕ ਵਗੈਰਾ ਲੱਗੇ ਹੋਏ ਆ, ਆਹ ਜਵਾਕਾਂ ਵਾਸਤੇ ਸਾਈਕਲਿੰਗ ਵਗੈਰਾ ਚੱਲ ਰਹੀ ਆ। ਮਿਲਣ ਲੱਗ ਗਿਆ ਸੀ ਮੈਨੂੰ 5 ਮਿੰਟ ਤੱਕ। ਤੇ ਇੱਧਰ ਤੁਹਾਨੂੰ ਦਿਖਾਉਂਦੇ ਆ ਵੀ ਗਰਾਊਂਡ ਹਾਈਟੈਕ ਕੀ ਹੁੰਦਾ ਹੈਗਾ, ਆਪਣੇ ਗਰਾਊਂਡ ਕਿਹੋ ਜਿਹੇ ਬਣੇ ਹੋਏ ਆ। ਟੌਪ ਕਲਾਸ ਗਰਾਊਂਡ ਆ ਇੱਥੇ, ਆ ਤੁਸੀਂ ਦੇਖ ਸਕਦੇ ਹੋ। ਤੇ Europe union Hungary ਦੇ ਵਿੱਚ। ਤੇ ਆਪਾਂ ਇਹਨੂੰ ਅੰਦਰ ਦੇਖਦੇ ਆਂ, ਅੰਦਰ ਬਣਿਆ ਇਹ ਬਹੁਤ ਤਕੜਾ। ਅਜੇ ਇਹਦਾ ਕੰਮ ਚੱਲ ਰਿਹਾ ਰਿਪੇਅਰ ਵਗੈਰਾ ਦਾ, ਤੇ ਕਾਫੀ ਟਾਈਮ ਦਾ ਬਣੀ ਜਾਂਦਾ। ਹਾਂ, ਆਹ ਦੇਖੋ ਦੋਸਤੋ, Europe union Hungary ਦਾ ਗਰਾਊਂਡ, ਟੌਪ ਕਲਾਸ ਗਰਾਊਂਡ ਆ। ਤੇ ਆਪਾਂ ਅੰਦਰ ਜਾ ਕੇ ਦੇਖਦੇ ਆਂ ਕੀ ਇਹਦਾ ਹਾਲ ਆ। ਬਹੁਤ ਸੋਹਣਾ ਬਣਿਆ ਹੋਇਆ ਅੰਦਰੋਂ। ਤੇ ਆ ਤੁਸੀਂ ਦੇਖ ਸਕਦੇ ਹੋ ਗਰਾਊਂਡ।